ਸਹੋਤਾ ਸਾਹਿਬ, ਪਿਛਲੇ ਦਿਨੀ ਅਖਬਾਰਾਂ 'ਚ ਵੀ ਖਬਰ ਲੱਗੀਆਂ ਤੇ ਸੋਸ਼ਲ ਮੀਡੀਆ ਤੇ ਵੀ ਇੱਕ ਚਿੱਠੀ ਆ ਜਿਹੜੀ ਬਠਿੰਡੇ ਦੇ DEO ਦੇ ਖਿਲਾਫ ਜਿਹੜੀ ਕੋਈ ਨਵੀਂ ਕਾਰਵਾਈ ਹੋਈ ਹੈ, ਉਹ ਕੀ ਕਾਰਵਾਈ ਹੈ?
ਇਹ ਬਠਿੰਡੇ ਸ਼ਿਵਪਾਲ DEO ਹੈ, ਉਸ ਨੇ 1988 ਦੇ ਵਿੱਚ ਇੱਕ BC ਜਾਤੀ ਦਾ ਸਰਟੀਫਿਕੇਟ ਲਾ ਕੇ ਸਰਕਾਰੀ ਨੌਕਰੀ ਲਈ। ਉਸ ਨੇ ਆਪਦੀ ਜਨਮ ਤਰੀਕ ਵੀ ਆਪਦੇ ਸਰਵਿਸ ਰਿਕਾਰਡ ਵਿੱਚ ਚੇਂਜ ਕਰ ਲਈ, ਕਿਉਂਕਿ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਇਹਦੀ ਸਰਵਿਸ ਬੁੱਕ ਦਾ ਪਹਿਲਾ ਪੇਜ ਵੀ ਪਾੜਿਆ ਹੋਇਆ, ਜਿਹਦੇ ਤੇ ਕਿ ਜਾਤੀ ਸੀ ਲਿਖੀ ਹੁੰਦੀ ਹੈ ਤੇ ਡੇਟ ਆਫ ਬਰਥ ਲਿਖੀ ਹੁੰਦੀ ਹੈ। ਜਦੋਂ ਇਹ ਲੈਕਚਰਰ ਪ੍ਰਮੋਟ ਹੁੰਦਾ ਬਾਇਓਲੋਜੀ ਦਾ 1993 ਚ, ਤਾਂ ਇਹਨੇ ਫੇਰ ਉਹਨੂੰ 91 ਕਰ ਲਿਆ ਕਿ ਸਾਰੇ ਪੰਜਾਬ ਦੇ ਲੈਕਚਰਾਰਾਂ ਦੀ ਸੀਨੀਅਰਤਾ ਸੂਚੀ 'ਚ ਗੜਬੜ ਇਹਨੇ ਕੀਤੀ ਹੈ। ਡਾਇਰੈਕਟਰ ਨੇ 22 ਤਰੀਕ ਨੂੰ ਇੱਕ ਚਿੱਠੀ ਕੱਢੀ ਹੈ। ਇੱਕ BC Gupta retired session ਜੱਜ ਹੈ, ਉਹਨੂੰ ਉਹਨੇ ਪੜਤਾਲ ਲਾਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜੱਜ ਆ ਜਿਹੜਾ ਸਾਨੂੰ ਨਿਆਂ ਦਿਵਾਊਗਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਿਛਲੇ ਸਮੇਂ ਵਿੱਚ ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਰੌਲਾ ਪਿਆ ਸੀ। ਅੰਮ੍ਰਿਤ ਮਾਨ ਉਹਨਾਂ ਦੇ ਪਿਤਾ ਦਾ ਵੀ ਇਸ ਗੱਲ 'ਚ ਵਿਵਾਦ ਹੋਇਆ ਸੀ ਵੀ ਉਹਨਾਂ ਤੇ ਜਾਲੀ ਸਰਟੀਫਿਕੇਟ ਦੇ ਆਰੋਪ ਲੱਗੇ ਸਨ। ਸਰਕਾਰ ਨੇ ਭਾਵੇਂ ਹਜੇ ਕੋਈ ਉਹਨਾਂ ਤੇ ਪੁਖਤਾ ਕਾਰਵਾਈ ਨਹੀਂ ਕੀਤੀ, ਪਰ ਨਾਲ ਹੀ ਬਠਿੰਡੇ ਦੇ ਜਿਹੜੇ DEO ਆ, ਮੌਜੂਦਾ DEO ਆ, ਉਹਨਾਂ ਤੇ ਵੀ ਆਰੋਪ ਲੱਗੇ ਸੀ ਤੇ ਪਿਛਲੇ ਦਿਨ ਹੀ ਇੱਕ ਸਰਕਾਰ ਵੱਲੋਂ ਚਿੱਠੀ ਵੀ ਜਾਰੀ ਹੋਈ ਆ। ਸਾਡੇ ਨਾਲ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਆਗੂ ਨੇ ਅਵਤਾਰ ਸਿੰਘ ਸਹੋਤਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜੀ ਉਹ ਚਿੱਠੀ ਆ ਉਹਦੇ 'ਚ ਸੱਚਾਈ ਕੀ ਆ। ਸਹੋਤਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਪਿਛਲੇ ਦਿਨੀ ਅਖਬਾਰਾਂ 'ਚ ਵੀ ਖਬਰ ਲੱਗੀਆਂ ਤੇ ਸੋਸ਼ਲ ਮੀਡੀਆ ਤੇ ਵੀ ਇੱਕ ਚਿੱਠੀ ਆ ਜਿਹੜੀ ਬਠਿੰਡੇ ਦੇ DEO ਦੇ ਖਿਲਾਫ ਜਿਹੜੀ ਕੋਈ ਨਵੀਂ ਕਾਰਵਾਈ ਹੋਈ ਹੈ, ਉਹ ਕੀ ਕਾਰਵਾਈ ਹੈ?
ਅਸਲ ਵਿੱਚ ਨਾ ਜੀ, ਜਿਹੜਾ ਇੱਥੇ ਬਠਿੰਡੇ ਸ਼ਿਵਪਾਲ DEO ਹੈ, ਉਸ ਨੇ 1988 ਦੇ ਵਿੱਚ ਇੱਕ BC ਜਾਤੀ ਦਾ ਸਰਟੀਫਿਕੇਟ ਲਾ ਕੇ ਸਰਕਾਰੀ ਨੌਕਰੀ ਲਈ, ਔਰ ਜਿੱਥੇ ਸਰਕਾਰੀ ਨੌਕਰੀ ਲਈ ਸਰਕਾਰੀ ਲੈ ਕੇ ਆਪਦਾ ਪਰਿਵਾਰ ਪਾਲਿਆ, ਇੱਕ ਲੋੜਵੰਦ ਬੰਦੇ ਦਾ ਉਹਨੇ ਹੱਕ ਮਾਰਿਆ। ਉਹਦੇ ਨਾਲ ਨਾਲ ਉਸ ਨੇ ਆਪਦੀ ਜਨਮ ਤਰੀਕ ਵੀ ਆਪਦੇ ਸਰਵਿਸ ਰਿਕਾਰਡ ਵਿੱਚ ਚੇਂਜ ਕਰ ਲਈ। ਉਹਦੀ 12/1/66 ਹੈ ਔਰ ਉਸ ਨੇ 12/1/67 ਕਰ ਲਈ। ਔਰ ਉਸ ਤੋਂ ਬਾਅਦ ਇੱਕ ਹੋਰ ਵੱਡੀ ਹੈ ਗੱਲ ਕਿ ਜਦੋਂ ਇਹ ਲੈਕਚਰਰ ਪ੍ਰਮੋਟ ਹੁੰਦਾ ਬਾਇਓਲੋਜੀ ਦਾ 1993 ਚ, ਤਾਂ ਇਹਨੇ ਫੇਰ ਉਹਨੂੰ 91 ਕਰ ਲਿਆ। ਸਾਡੇ ਕੋਲੇ ਸਾਰਾ ਰਿਕਾਰਡ ਹੈ, ਉਪਲਬਧ ਹੈ ਔਰ ਤੁਹਾਨੂੰ ਵੀ ਦੇ ਦਿੰਨੇ ਆ, ਕਿਉਂਕਿ ਇਹ ਸਾਰਾ ਰਿਕਾਰਡ ਆਨਲਾਈਨ ਪਿਆ। ਜਿਹੜੇ ਅਸੀਂ ਮਤਲਬ ਇਹਦੀ ਜਾਂਚ ਲਾਈ ਜਦੋਂ, ਅੱਜ ਤੋਂ 6 ਮਹੀਨੇ ਹੋ ਗਏ ਹੈ, ਔਰ ਡਾਇਰੈਕਟਰ ਸਿੱਖਿਆ ਵਿਭਾਗ ਦੀ ਜਿਹੜੀ ਕਾਰਗੁਜ਼ਾਰੀ ਇੰਨੀ ਮਾੜੀ ਹੈ, ਨਿੰਦਣਯੋਗ ਹੈ। ਉਹਨੇ ਜਿਹੜੇ ਵੀ ਅਫਸਰ ਨੂੰ ਸਿੱਖਿਆ ਵਿਭਾਗ ਦੇ ਨੂੰ ਇਹਦੀ ਪੜਤਾਲ ਲਾਈ, ਉਹਨਾਂ ਨੇ ਕੋਈ ਸਿਰੇ ਨਹੀਂ ਲਾਈ। ਭਾਵੇਂ ਇਹਨਾਂ ਨੇ ਆਪਦੇ ਦਫ਼ਤਰ ਦਾ ਕੋਈ ਸਹਾਇਕ ਡਾਇਰੈਕਟਰ ਲਾਇਆ ਹੋਵੇ, ਭਾਵੇਂ ਇਹਨਾਂ ਨੇ ਕਿਸੇ DO ਨੂੰ ਲਾਇਆ ਹੋਵੇ, ਇਹ ਜਦੋਂ ਇਹ ਦਫ਼ਤਰ ਦੇ ਵਿੱਚ ਸੀ ਨਾ ਜੀ, DPI ਦਫ਼ਤਰ 'ਚ ਕੰਮ ਕਰਦਾ ਸੀ ਸਹਾਇਕ ਡਾਇਰੈਕਟਰ, ਤਾਂ ਉਦੋਂ ਇਹਨੇ ਸਾਰੀਆਂ ਜਿਹੜੀਆਂ ਇਹ ਗਲਤੀਆਂ ਕੀਤੀਆਂ। ਔਰ ਮੈਂ ਇਹ ਵੀ ਦੱਸਣ 'ਚ ਗੁਰੇਜ਼ ਨਹੀਂ ਕਰਦਾ ਕਿ ਸਾਰੇ ਪੰਜਾਬ ਦੇ ਲੈਕਚਰਾਰਾਂ ਦੀ ਸੀਨੀਅਰਤਾ ਸੂਚੀ 'ਚ ਗੜਬੜ ਇਹਨੇ ਕੀਤੀ ਹੈ ਔਰ ਬਹੁਤ ਸਾਰੇ ਬੰਦੇ ਲੈਕਚਰਾਰ ਦੇ ਲੈਕਚਰਾਰ ਰਿਟਾਇਰ ਹੋ ਗਏ, ਪ੍ਰਿੰਸੀਪਲ ਨਹੀਂ ਬਣ ਸਕੇ, ਕਿਉਂਕਿ ਜਿਹੜੀ ਇਹਨੇ ਸੀਨੀਅਰਤਾ ਸੂਚੀ 'ਚ ਆਪਦੇ ਆਪ ਨੂੰ ਅੱਗੇ ਲਿਆਉਣ ਵਾਸਤੇ ਛੇੜਛਾੜ ਕੀਤੀ ਹੈ। ਅਸੀਂ ਡਾਇਰੈਕਟਰ ਨੂੰ ਵੱਖ-ਵੱਖ ਸਮੇਂ ਮਿਲਦੇ ਵੀ ਰਹੇ ਹਾਂ ਔਰ ਹੁਣ ਪਿੱਛੇ ਜੇ 6 ਸਤੰਬਰ ਨੂੰ DO Patiala Harinder Kaur ਦੇ ਕੋਲੇ ਪੜਤਾਲ ਸੀ, ਮੈਂ ਵੀ ਗਿਆ ਉੱਥੇ। ਉਹਨਾਂ ਨੂੰ ਕਿਹਾ ਵੀ ਸਾਨੂੰ ਇਹਦੀ ਸਰਵਿਸ ਬੁੱਕ ਦਾ ਪਹਿਲਾ ਪੇਜ ਦਿੱਤਾ ਜਾਵੇ, ਕਿਉਂਕਿ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਇਹਦੀ ਸਰਵਿਸ ਬੁੱਕ ਦਾ ਪਹਿਲਾ ਪੇਜ ਵੀ ਪਾੜਿਆ ਹੋਇਆ, ਜਿਹਦੇ ਤੇ ਕਿ ਜਾਤੀ ਸੀ ਲਿਖੀ ਹੁੰਦੀ ਹੈ ਤੇ ਡੇਟ ਆਫ ਬਰਥ ਲਿਖੀ ਹੁੰਦੀ ਹੈ। ਜੇ 66 ਦੇ ਹਿਸਾਬ ਨਾਲ ਵੇਖੀਏ ਤਾਂ ਜਨਵਰੀ 'ਚ 24 'ਚ ਰਿਟਾਇਰ ਹੋਣਾ ਬਣਦਾ ਇਹਦਾ। ਅਸੀਂ 21 ਦਸੰਬਰ ਨੂੰ ਡਾਇਰੈਕਟਰ ਸਕੂਲ ਐਜੂਕੇਸ਼ਨ ਨੂੰ ਮਿਲੇ, ਸੰਜੀਵ ਕੁਮਾਰ ਨੂੰ, ਸਾਡਾ ਵਫਦ ਮਿਲਿਆ ਔਰ ਉੱਥੇ ਉਹਨਾਂ ਨੂੰ ਪੁੱਛਿਆ ਵੀ ਕੀ ਕਰਦੇ ਹੋ ਇਹਦਾ, ਵੀ ਇਹਨੇ ਜਨਵਰੀ 'ਚ ਰਿਟਾਇਰ ਹੋਣਾ ਤੇ ਤੁਸੀਂ ਕਿ ਜੇ ਜਨਵਰੀ ਅੱਗੇ 26 'ਚ ਜਾਓਗੇ, 25 'ਚ ਇਹਨੂੰ, ਤਾਂ ਫੇਰ ਦੱਸੋ ਇਹਦਾ ਕੀ ਕਰਦੇ ਹੋ। ਔਰ ਡਾਇਰੈਕਟਰ ਨੂੰ ਇਹ ਵੀ ਇਹੀ ਕਿਹਾ, ਧਮਕੀ ਦਿੱਤੀ ਹੈ ਕਿ ਅਸੀਂ ਅੱਜ ਹੀ ਗੁਰਦੁਆਰਾ ਅੰਬ ਸਾਹਿਬ ਦੇ ਕੋਲੇ ਇੱਕ ਪੱਕਾ ਮੋਰਚਾ ਧਰਨਾ ਲਾ ਰਹੇ ਹਾਂ ਵੀ ਜਿੰਨਾ ਚਿਰ ਤੁਸੀਂ ਸ਼ੈਪਾਲ ਦੀ ਛੁੱਟੀ ਨਹੀਂ ਕਰਦੇ, ਔਰ ਧਰਨਾ ਅਸੀਂ ਉਸੇ ਦਿਨ ਤੋਂ ਲਾਤਾ। ਤੇ ਡਾਇਰੈਕਟਰ ਨੇ 22 ਤਰੀਕ ਨੂੰ ਇੱਕ ਚਿੱਠੀ ਕੱਢੀ ਹੈ, ਇੱਕ BC Gupta retired session ਜੱਜ ਹੈ, ਉਹਨੂੰ ਉਹਨੇ ਪੜਤਾਲ ਲਾਈ ਹੈ। ਵੇਖੋ ਹੁਣ ਜਿਹੜਾ ਰਿਟਾਇਰ ਸੈਸ਼ਨ ਜੱਜ ਹੈ ਉਹ ਕਦੋਂ ਤੱਕ ਉਹ ਪੜਤਾਲ ਮੁਕੰਮਲ ਕਰਦਾ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜੱਜ ਆ ਜਿਹੜਾ ਇਹ ਸਾਨੂੰ ਨਿਆਂ ਦਿਵਾਊਗਾ। ਇੱਕ ਹੋਰ ਗੱਲ ਦੱਸਦਾ ਕਿ ਬਹੁਤ ਸਾਰੇ ਕੇਸ ਹੈ ਡਾਇਰੈਕਟਰ ਸਕੂਲ ਐਜੂਕੇਸ਼ਨ ਕੋਲੇ। ਸਰਬਜੀਤ ਸਿੰਘ ਹੈਡਮਾਸਟਰ ਦਾ ਕੇਸ ਹੈ, ਉਹ ਵੀ ਫਾਈਲ ਉੱਥੇ ਨੱਪੀ ਹੋਈ ਹੈ। ਜਸਪ੍ਰੀਤ ਕੌਰ ਆ ਫਰੀਦਕੋਟ ਆ, ਹਰਦਿਆਲਿਆਂ ਨੇ ਮਿਡਲ ਸਕੂਲ 'ਚ ਪੰਜਾਬੀ ਮਿਸਟਰਸ ਲੱਗੀ, ਜਾਲੀ ਅੰਗਹੀਨ ਸਰਟੀਫਿਕੇਟ ਆਦਾ ਗੂੰਗੇ ਬੋਲੇ ਦਾ। ਔਰ ਕਿੰਨੇ ਕੁ ਕੇਸ ਗਿਣਾਈਏ ਕਿ ਅਸੀਂ ਇਹਨਾਂ ਨੂੰ ਵਾਰ-ਵਾਰ ਮਿਲਣ ਦੇ ਬਾਵਜੂਦ ਵੀ ਇਹ ਜਿਹੜਾ ਡਾਇਰੈਕਟਰ ਸਕੂਲ ਐਜੂਕੇਸ਼ਨ ਆ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ। ਦੱਸਣ ਵਾਲੀ ਗੱਲ ਇਹ ਹੈ, ਕੋਈ ਮੁਲਾਜ਼ਮ 5 ਮਿੰਟ ਵੀ ਲੇਟ ਹੁੰਦਾ ਤਾਂ ਉਹਨੂੰ ਇਹ ਸਸਪੈਂਡ ਕਰਦੇ ਆ, ਉਹਦੇ ਇੰਕਰੀਮੈਂਟ ਰੋਕਦੇ, ਬੜੀਆਂ ਸਜ਼ਾਵਾਂ ਦਿੰਦੇ ਆ ਇਹ ਸ਼ੈਪਲ ਵਰਗੇ DO ਹੀ। ਔਰ ਜਦੋਂ ਕਿ ਇਹਦੀ ਮੁੱਢਲੀ ਕੁਆਲੀਫਿਕੇਸ਼ਨ ਹੀ ਜਿਹੜੀ ਇਹਦੀ ਜਾਲੀ ਹੈ, ਇਹਨੂੰ ਕਿਉਂ ਨਹੀਂ ਅਜੇ ਤੱਕ ਸਜ਼ਾ ਦਿੱਤੀ? ਅਸੀਂ ਮੋਰਚੇ ਤੋਂ ਇਹ ਮੰਗ ਕਰਦੇ ਹਾਂ, ਨਹੀਂ ਤਾਂ ਸਾਡਾ ਜਿਹੜਾ ਮੋਰਚਾ ਉੱਥੇ ਲੱਗਾ ਹੋਇਆ ਮੋਰਚਾ ਅਸੀਂ ਗੁਰਦੁਆਰਾ ਅੰਬ ਸਾਹਿਬ ਕੋਲੇ 7 ਫੇਸ ਦੀਆਂ ਬੱਤੀਆਂ ਤੇ ਲਾਇਆ ਹੋਇਆ। ਡਾਇਰੈਕਟਰ ਨੂੰ ਕਹਿ ਕੇ ਲਾਇਆ ਕਿ ਜੇ ਤੁਸੀਂ ਸ਼ਿਵਪਾਲ ਗੋਇਲ ਨੂੰ ਐਂ ਬਚਾਈ ਜਾਓਗੇ। ਹੁਣ ਡਾਇਰੈਕਟਰ ਛੁੱਟੀ ਲੈ ਗਿਆ 18 ਤੱਕ। ਮੈਂ ਵਾਰ-ਵਾਰ ਹੁਣ ਵੀ ਜਾ ਕੇ ਆਇਆ ਔਰ ਡਾਇਰੈਕਟਰ ਛੁੱਟੀ ਲੈ ਗਿਆ, ਕਿਉਂਕਿ ਇਹ ਉਹਨੂੰ ਬਚਾਉਂਦੇ ਆ ਕਿਵੇਂ ਨਾ ਕਿਵੇਂ। ਉਹ ਜੇ ਉਹ ਵੱਖਰੀ ਗੱਲ ਹੈ ਕਿ ਉਹ ਕਿਸੇ ਜਥੇਬੰਦੀ ਦਾ ਜਨਰਲ ਕੈਟਾਗਰੀ ਦਾ ਪ੍ਰਧਾਨ ਹੋਊਗਾ, ਪਰ ਜਿਹੜੇ ਇੱਕ ਮੁਲਾਜ਼ਮ ਨੇ ਗਲਤੀ ਕੀਤੀ ਹੈ, ਕੀ ਉਹਨੂੰ ਤੁਸੀਂ ਕਿੰਨਾ ਕੁ ਚਿਰ ਬਚਾ ਸਕੋਗੇ? ਨਹੀਂ ਫਿਰ ਕੋਰਟਾਂ ਤਾਂ ਹੈਗੀਆਂ ਹੀ ਹੈ।
ਇਹ ਸ਼ਿਵਪਾਲ ਗੋਇਲ ਦੀ ਜਿਹੜੀ ਤੁਸੀਂ ਗੱਲ ਕਰਦੇ, ਬਠਿੰਡਾ ਦੇ DEO ਮੌਜੂਦਾ ਨੇ, ਅਕਸਰ ਉਹ ਕਿਸੇ ਨਾ ਕਿਸੇ ਗੱਲਾਂ ਨੂੰ ਲੈ ਕੇ ਵਿਵਾਦਾਂ 'ਚ ਰਹਿੰਦੇ ਆ। ਕੀ ਕਾਰਨ ਆ? ਜਿਹੜਾ ਐਜੂਕੇਸ਼ਨ ਅਦਾਰਾ, ਜੇ ਆਪਾਂ ਟੀਚਰ ਦੀ ਗੱਲ ਕਰੀਏ, ਉਹਨੇ ਬੱਚਿਆਂ ਨੂੰ, ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ ਸਿੱਖਿਆ ਦੇਣੀ ਹੁੰਦੀ ਆ, ਤੇ ਜਿਹੜਾ ਆਪ ਹੀ ਵਿਵਾਦਾਂ 'ਚ ਰਹਿੰਦਾ ਉਹਨਾਂ ਨੂੰ ਕਿਉਂ ਰੱਖਿਆ ਜਾਂਦਾ?
ਸਰ, ਇਹ ਇੱਕ ਕਾਰਨ ਹੈ ਕਿ ਪਿਛਲੇ 6 ਮਹੀਨੇ ਤੋਂ ਜਿਹੜੀ ਅਸੀਂ ਸ਼ਿਕਾਇਤ ਕੀਤੀ ਹੋਈ ਹੈ ਔਰ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ ਉਹਦੇ ਤੇ ਬਿਲਕੁਲ ਕਾਰਵਾਈ ਨਹੀਂ ਕਰਦੇ ਰਹੇ। ਇਹ ਇੰਨਾ ਹੰਕਾਰ ਗਿਆ ਕਿ ਮੇਰਾ ਕਿਹੜਾ ਕੋਈ ਕੁਝ ਕਰ ਲੂਗਾ। ਭਾਵੇਂ ਇਹਨੇ ਇੱਥੇ ਗਰਲ ਸਕੂਲ 'ਚ ਕਹਿੰਦੇ ਦਰਖਤ ਵਢਾ ਤੇ, ਇੱਕ ਚਿੱਠੀ ਕੱਢਤੀ ਸਕੂਲਾਂ ਛੁੱਟੀ ਕਰ ਦਿਓ, ਭਗਵੰਤ ਮਾਨ ਨੇ ਆਉਂਦਾ, ਕਿੱਡੀ ਕੁ ਗੱਲ ਹੈ? ਮੁੱਖ ਮੰਤਰੀ ਨੇ ਆਉਣਾ, ਬੱਚਿਆਂ ਨੂੰ ਛੁੱਟੀ ਕਰਨ ਦਾ ਕੀ ਮਤਲਬ ਹੈ? ਸਕੂਲਾਂ ਦੇ ਵਿੱਚ ਆਮ ਸਿਕਿਉਰਿਟੀ ਰਹਿੰਦੀ ਆ, ਜਿਹੜੀ ਇਲੈਕਸ਼ਨ ਵੇਲੇ ਵੀ ਰਹਿੰਦੀ ਆ, ਤੇ ਇਹਨੇ ਚਿੱਠੀ ਕੱਢਤੀ, ਇਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਕੀ ਗੱਲ? ਕਿਉਂਕਿ ਇਹ ਜਿਹੜਾ ਇਹਦਾ ਕਾਡਰ ਹੈ ਨਾ, ਜੇ ਇਹ ਜਨਰਲ ਕੈਟਾਗਰੀ ਦਾ ਉਹਨਾਂ ਦਾ ਕੋਈ ਲੀਡਰ ਹੈ ਤਾਂ ਉਹ ਜਿੰਨੇ ਵੀ ਲੀਡਰ ਹੈ, ਮੁੱਖ ਮੰਤਰੀ ਵੀ ਜਨਰਲ ਹੈ ਔਰ ਜਿੰਨੇ ਵੀ ਇਹਨਾਂ ਦੇ ਅਫਸਰ ਹੈ, ਉਹ ਸਾਰੇ ਇਹਨੂੰ ਬਚਾਉਂਦੇ ਆ। ਪਰ ਅਸੀਂ ਮੋਰਚਾ ਲਾਇਆ ਹੋਇਆ, ਸਾਨੂੰ ਭਲਾ 2 ਸਾਲ ਬਹਿਣਾ ਪਵੇ, ਇਹਨੂੰ ਨਾ ਤਾਂ ਅਸੀਂ ਇਹਨੂੰ ਪੈਨਸ਼ਨ ਲੈਣ ਦੇਣੀ ਆ ਤੇ ਨਾ ਇਹਦੇ ਪੈਨਸ਼ਨਰੀ ਲਾਭ, ਜਾਂ ਇਹਨੂੰ ਜਿੰਨਾ ਚਿਰ ਇਹਨੂੰ ਟਰਮੀਨੇਟ ਸਸਪੈਂਡ ਨਹੀਂ ਕਰਦੇ। ਅਸੀਂ ਚਾਹੁੰਦੇ ਆ ਕਿ ਜਨਵਰੀ 24 ਦੇ ਵਿੱਚ ਇਹਨੂੰ ਸਸਪੈਂਡ ਕਰਨਾ ਔਰ ਬਿਨਾਂ ਪੈਸਿਆਂ ਤੋਂ ਇਹਨੂੰ ਰਿਟਾਇਰ ਕਰਨਾ ਬਣਦਾ ਤੇ ਪਰਚਾ ਦਰਜ ਹੋਣਾ ਚਾਹੀਦਾ।
ਸਰਕਾਰ ਦੀ ਜੇ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਵੀ ਜਿਹਦੇ ਤੇ ਇੰਨੇ ਆਰੋਪ ਲੱਗਦੇ ਆ, ਚਿੱਠੀ ਵੀ ਕੱਢੀ ਆ, ਉਹ 'ਚ ਬੇਸ਼ੱਕ ਸਰਕਾਰੀ ਜਿਵੇਂ ਦਰਖਤ ਵੀ ਕਟਵਾਏ ਗਏ, ਤੇ ਤੁਸੀਂ ਸਰਟੀਫਿਕੇਟਾਂ ਦੇ ਮਾਮਲੇ ਵਿੱਚ ਵੀ ਕਈ ਉਦਾਹਰਨਾਂ ਦਿੱਤੀਆਂ, ਸਰਕਾਰ ਉਹਨੂੰ ਫੇਰ ਵੀ ਬਠਿੰਡਾ ਐਡਾ ਅਹਿਮ ਜ਼ਿਲ੍ਹਾ ਉਹਦੇ ਅਹੁਦੇ ਤੇ ਬਿਠਾਈ ਬੈਠੀ ਹੈ?
ਦੇਖੋ ਜੀ, ਐਡਾ ਇਹ ਵਧੀਆ ਜਿਹੜਾ ਬਠਿੰਡੇ ਦੇ ਵਿੱਚ ਜ਼ਿਲ੍ਹਾ ਹੈ ਜਿੱਥੇ ਇਹਨੂੰ ਲਾਇਆ ਹੋਇਆ ਔਰ ਇਹਦੀ ਇੰਨੀ ਦਹਿਸ਼ਤ ਹੈ, ਸਕੂਲਾਂ ਦੇ ਵਿੱਚ ਵੀ ਅਧਿਆਪਕਾਂ ਨੂੰ ਵੀ ਮਾੜਾ ਬੋਲਦਾ, ਸਾਡਾ ਉਹ ਇਸ਼ੂ ਨਹੀਂ ਹੈ। ਪਰ ਇਸ਼ੂ ਇਹ ਹੈ ਕਿ ਜਿਹੜੀ ਸਰਕਾਰ ਹੈ ਉਹਨਾਂ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਲੈਣ ਦੇਣ ਚੱਲਦਾ ਹੈ। ਡਾਇਰੈਕਟਰ ਸਮਾਜ ਭਲਾਈ ਹੈ, ਡਾਇਰੈਕਟਰ ਸਮਾਜ ਭਲਾਈ ਕੋਲੇ ਵੀ ਜਦੋਂ ਇਹਨਾਂ ਦੀਆਂ ਫਾਈਲਾਂ ਜਾਂਦੀਆਂ, ਉਹਨਾਂ ਦੇ ਸਹਾਇਕ ਡਾਇਰੈਕਟਰ, ਡਿਪਟੀ ਡਾਇਰੈਕਟਰ ਫਾਈਲਾਂ ਹੀ ਨਹੀਂ ਚੱਕਦੇ, ਕਿਉਂਕਿ ਇਹਨਾਂ ਦਾ ਸੁਭਾਅ ਬਣ ਗਿਆ ਕਿ ਜੇ ਕੋਈ ਸ਼ਿਕਾਇਤ ਆਉਂਦੀ ਹੈ, ਉਹ ਕਦੇ ਸਾਲ 2 ਸਾਲ ਬਾਅਦ ਚੱਕਦੇ, ਉਦੋਂ ਨੂੰ ਸ਼ਿਕਾਇਤ ਕਰਤਾ ਵੀ ਗਾਂਹ ਤੁਰ ਜਾਂਦਾ। ਔਰ ਉਹ ਇਹਨਾਂ ਨੂੰ ਫੋਨ ਕਰਕੇ ਸੰਪਰਕ ਕਰ ਲੈਂਦੇ ਆ, ਆਪਸ ਵਿੱਚ ਕੋਈ ਲੈਣ ਦੇਣ ਕਰ ਲੈਂਦੇ ਆ। ਬਹੁਤ ਸਾਰੀਆਂ ਸ਼ਿਕਾਇਤਾਂ ਸਿੱਖਿਆ ਵਿਭਾਗ ਕੋਲੇ ਪਈਆਂ, ਜਦੋਂ ਜਾਈਦਾ ਇਹੀ ਕਹਿੰਦੇ ਜੀ ਪੜਤਾਲ ਚੱਲੀ ਜਾਂਦੀ ਹੈ। ਸੋ ਇਸ ਜਿਹੜਾ ਸ਼ਿਵਪਾਲ ਗੋਇਲ ਹੈ, ਇਹਨੇ ਸਕੂਲਾਂ ਨੂੰ ਚਿੱਠੀ ਕੱਢੀ ਨਜਾਇਜ਼ ਕਿ ਇੱਥੇ ਮੁੱਖ ਮੰਤਰੀ ਨੇ ਆਉਣਾ, ਇੱਥੇ ਇਹ ਛੁੱਟੀ ਕਰ ਦਿਓ। ਆਹ ਗਰਲ ਸਕੂਲ 'ਚੋਂ ਇਹਨੇ ਦਰਖਤ ਵਢਾਤੇ। ਕਿਹੜੀ ਮਨਜ਼ੂਰੀ ਲਈ ਜੰਗਲਾਤ ਮਹਿਕਮੇ ਤੋਂ, ਵਿਖਾਵੇ ਤਾਂ ਸਹੀ। ਔਰ ਸਰਕਾਰ ਇੰਨੀ ਚੁੱਪ ਬੈਠੀ ਹੈ। ਅਸੀਂ ਤਾਂ ਇਹ ਸਮਝਦੇ ਹਾਂ ਵੀ ਜੇ ਕੋਈ ਮੁਲਾਜ਼ਮ ਕੋਈ 1-2 ਮਿੰਟ, 2-4 ਮਿੰਟ ਇੱਧਰ ਉੱਧਰ ਹੁੰਦਾ, ਹੁਣ ਤਾਂ ਤੁਸੀਂ ਸਸਪੈਂਡ ਕਰ ਦਿਓ, ਤੇ ਸ਼ਿਵਪਾਲ ਗੋਇਲ ਦੀ ਕਿਉਂ ਨਹੀਂ ਅਜੇ ਤੱਕ ਫੱਟੀ ਬੋਚੀ? ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੇਸਾਂ ਨੂੰ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ। ਇਹਨੂੰ 31 ਜਨਵਰੀ 24 ਨੂੰ ਇਹਨੂੰ ਮੁਅੱਤਲ ਵੀ ਕੀਤਾ ਜਾਵੇ ਔਰ ਇਹਦੀਆਂ ਜਿਹੜੀਆਂ ਇਹਨੂੰ ਸਜ਼ਾ ਵੀ ਬਣਦੀ ਦਿੱਤੀ ਜਾਵੇ।
ਇਹ ਸਨ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਜਿਹੜੇ ਆਗੂ ਆ, ਜਿਹੜੇ ਪਿਛਲੇ ਸਮੇਂ ਤੋਂ ਜਿਹੜੇ ਜਾਲੀ ਸਰਟੀਫਿਕੇਟਾਂ ਦੇ ਮਾਮਲੇ ਵਿੱਚ ਇਹਨਾਂ ਨੇ ਕਾਫੀ ਸੰਘਰਸ਼ ਲੜਿਆ। ਹਾਲਾਂਕਿ ਕਈ ਅਧਿਕਾਰੀਆਂ ਤੇ ਕਾਰਵਾਈ ਹੋ ਵੀ ਗਈ, ਮੁਲਾਜ਼ਮਾਂ ਤੇ, ਪਰ ਅੱਜ ਬਠਿੰਡੇ ਪਹੁੰਚੇ ਸੀ। ਇਹਨਾਂ ਨੇ ਕਿਹਾ ਕਿ ਅਸੀਂ ਉਸ ਮਾਮਲੇ ਦੀ ਜਗ੍ਹਾ ਲਗਾਤਾਰ ਪੈਰਵਾਈ ਕਰ ਰਹੇ ਹਾਂ। ਇਹਨਾਂ ਨੇ ਗਰਲਜ਼ ਸਕੂਲ ਦੇ ਵਿੱਚ ਜਿਹੜੇ ਦਰਖਤ ਕੱਟੇ ਗਏ, ਉਹਦੇ ਤੇ ਵੀ ਇਹਨਾਂ ਨੇ ਸਵਾਲ ਚੁੱਕੇ ਕਿ ਜੇ ਇਹਨਾਂ ਕੋਲੇ ਮਨਜ਼ੂਰੀ ਹੈ ਤਾਂ ਉਹ ਦਿਖਾਈ ਜਾਵੇ ਤੇ ਨਹੀਂ ਸਰਕਾਰ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।